ਅਮਰੀਕਾ ਦੀ ਇੱਟ ਨਾਲ ਇੱਟ ਖੜਕਾਉਣ ਵਾਲਾ ਕਰਨਲ ਗਦਾਫ਼ੀ। ਗਦਾਫ਼ੀ ਤੰਬੂ ਲਾ ਕੇ ਕਿਉਂ ਰਹਿੰਦਾ ਸੀ ਤੇ ਕੁੜੀਆਂ ਨੂੰ ਬਾਡੀਗਾਰਡ ਕਿਉਂ ਰੱਖਦਾ ਸੀ? ਹਾਂਜੀ, ਅੱਜ ਗੱਲ ਕਰਨ ਜਾ ਰਹੇ ਹਾਂ ਜੀ ਕਰਨਲ ਗਦਾਫ਼ੀ ਦੀ, ਜਿਸ ਨੇ ਕਿ ਅਮਰੀਕਾ ਦੀ ਇੱਟ ਨਾਲ ਇੱਟ ਖੜਕਾਈ ਸੀ ਤੇ ਅਮਰੀਕਾ ਨਾਲ ਸਿੱਧਾ ਲੋਹਾ ਲਿਆ ਸੀ। ਹਾਂਜੀ, ਅੱਜ ਗੱਲ ਕਰਦੇ ਹਾਂ ਜੀ ਕਰਨਲ ਗਦਾਫ਼ੀ ਦੀ ਬਾਇਓਗ੍ਰਾਫੀ ਬਾਰੇ, ਉਹਦੀ ਜ਼ਿੰਦਗੀ ਬਾਰੇ ਸਾਰਾ ਦੱਸਾਂਗੇ। ਤਾਂ ਸ਼ੁਰੂ ਕਰਦੇ ਹਾਂ ਜੀ ਇਸ ਵੀਡੀਓ ਦੇ ਵਿੱਚ ਕਰਨਲ ਗਦਾਫ਼ੀ ਦੀ ਬਾਇਓਗ੍ਰਾਫੀ। ਕਰਨਲ ਗਦਾਫ਼ੀ ਦਾ ਪੂਰਾ ਨਾਮ ਮੁਆਮਾਰ ਮੁਹੰਮਦ ਅਬੂ ਮਿਆਰ ਅਲ ਗਦਾਫ਼ੀ ਸੀ। ਗਦਾਫ਼ੀ ਦਾ ਜਨਮ ਸੱਤ ਜੂਨ ਉੱਨੀ ਸੌ ਬਿਆਲੀ ਨੂੰ ਵੈਸਟਰਨ ਲੀਬੀਆ ਦੇ ਟ੍ਰਾਈਪੋਲੀ ਇਲਾਕੇ ਵਿੱਚ ਹੋਇਆ। ਗਦਾਫ਼ੀ ਦਾ ਪਿਤਾ ਮੁਹੰਮਦ ਅਬਦੁਲ ਸਲਾਮ ਬੱਕਰੀਆਂ ਚਾਰਨ ਦਾ ਕੰਮ ਕਰਦਾ ਸੀ। ਗਦਾਫ਼ੀ ਨੇ ਆਪਣੀ ਮੁੱਢਲੀ ਪੜ੍ਹਾਈ ਸਾਬਾ ਪ੍ਰੀ ਮੈਟਰੀ ਸਕੂਲ ਤੋਂ ਪ੍ਰਾਪਤ ਕੀਤੀ। ਅੱਗੇ ਦੀ ਪੜ੍ਹਾਈ ਲਈ ਗਦਾਫ਼ੀ ਲੀਬੀਆ ਚਲਿਆ ਗਿਆ। ਬਹੁਤ ਜਲਦ ਗਦਾਫ਼ੀ ਪੜ੍ਹਾਈ ਪੂਰੀ ਕਰਕੇ ਉੱਨੀ ਸੌ ਤਰੇਹਠ ਵਿੱਚ ਲੀਬੀਆ ਦੀ ਫੌਜ ਵਿੱਚ ਭਰਤੀ ਹੋ ਗਿਆ। ਬਹੁਤ ਜਲਦ ਉਹ ਕਰਨਲ ਵੀ ਬਣ ਗਿਆ। ਕਰਨਲ ਦੀ ਪੋਸਟ 'ਤੇ ਰਹਿੰਦਿਆਂ ਗਦਾਫ਼ੀ ਅਮਰੀਕਨ ਅਤੇ ਯੂਰਪੀਅਨ ਨੇਤਾਵਾਂ ਦੀਆਂ ਕਾਲੀਆਂ ਨੀਤੀਆਂ ਤੋਂ ਜਾਣੂ ਸੀ। ਗਦਾਫ਼ੀ ਆਪਣੇ ਹੋਰ ਸਾਥੀਆਂ ਨਾਲ ਮਿਲ ਕੇ ਇੱਕ ਗਰੁੱਪ ਵੀ ਚਲਾ ਰਿਹਾ ਸੀ। ਉੱਨੀ ਸੌ ਉਣਹੱਤਰ ਵਿੱਚ ਅਰਬ ਦੇਸ਼ਾਂ ਵਿੱਚ ਬਗਾਵਤ ਦਾ ਜ਼ੋਰ ਸੀ ਤੇ ਲੋਕ ਦੁਖੀ ਸਨ ਕਿ ਮਾੜੇ ਲੀਡਰਾਂ ਕਰਕੇ ਆਮ ਜਨਤਾ ਮਾਰੀ ਜਾ ਰਹੀ ਹੈ। ਉਸ ਸਮੇਂ ਲੀਬੀਆ ਦਾ ਰਾਜਾ ਮੁਹੰਮਦ ਇਦਰਿਸ ਸੀ। ਲੀਬੀਆ ਦੇ ਲੋਕ ਵੀ ਆਪਣੇ ਨੇਤਾਵਾਂ ਤੋਂ ਦੁਖੀ ਸਨ, ਕਿਉਂਕਿ ਇਦਰਿਸ ਅਮਰੀਕਾ ਦਾ ਕਹਿਣਾ ਮੰਨਦਾ ਸੀ ਤੇ ਆਪਣੇ ਦੇਸ਼ ਨੂੰ ਲੁੱਟ ਰਿਹਾ ਸੀ। ਉਸ ਸਮੇਂ ਇਦਰਿਸ ਕਿਸੇ ਬਿਮਾਰੀ ਦਾ ਇਲਾਜ ਕਰਵਾਉਣ ਲਈ ਦੇਸ਼ ਤੋਂ ਬਾਹਰ ਚਲਾ ਗਿਆ। ਇਸ ਨੂੰ ਦੇਖਦੇ ਹੋਏ ਗਦਾਫ਼ੀ ਨੇ ਇੱਕ ਬਾਰਾਂ ਮੈਂਬਰੀ ਕਮੇਟੀ ਬਣਾਈ ਅਤੇ ਤਖਤਾ ਪਲਟ ਕਰ ਦਿੱਤਾ ਅਤੇ ਆਪਣੀ ਨਵੀਂ ਸਰਕਾਰ ਬਣਾ ਲਈ। ਗਦਾਫ਼ੀ ਨੇ ਰੇਡੀਓ ਉੱਪਰ ਇੱਕ ਜ਼ਬਰਦਸਤ ਭਾਸ਼ਣ ਦਿੱਤਾ ਤੇ ਲੋਕ ਵੀ ਇਸ ਨਵੀਂ ਸਰਕਾਰ ਤੋਂ ਖੁਸ਼ ਸਨ। ਉਸ ਸਮੇਂ ਲੀਬੀਆ ਵੀ ਅਫਰੀਕਾ ਦੇ ਗਰੀਬ ਦੇਸ਼ਾਂ ਵਿੱਚੋਂ ਇੱਕ ਸੀ। ਆਮਦਨ ਦੇ ਬਹੁਤ ਘੱਟ ਸਾਧਨ ਸਨ। ਲੀਬੀਆ ਕੋਲ ਆਮਦਨ ਦਾ ਮੁੱਖ ਸਾਧਨ ਕੱਚਾ ਤੇਲ ਸੀ, ਜਿਸ ਉੱਪਰ ਵੀ ਅਮਰੀਕਾ ਨੇ ਕਬਜ਼ਾ ਕਰ ਰੱਖਿਆ ਸੀ। ਗਦਾਫ਼ੀ ਨੇ ਅਮਰੀਕਾ ਦੀਆਂ ਕੰਪਨੀਆਂ ਨੂੰ ਧਮਕੀ ਦਿੱਤੀ ਕਿ ਜੇਕਰ ਉਹਨਾਂ ਨੇ ਇਸ ਇਹ ਕੰਮ ਕਰਨਾ ਹੈ ਤਾਂ ਉਹਨਾਂ ਨੂੰ ਸਰਕਾਰ ਨੂੰ ਇੱਕ ਵਧੀਆ ਰਕਮ ਦੇਣੀ ਪਵੇਗੀ। ਗਦਾਫ਼ੀ ਨੇ ਉਹ ਪੈਸਾ ਦੇਸ਼ ਦੇ ਵਿਕਾਸ ਲਈ ਲਾਇਆ। ਗਦਾਫ਼ੀ ਨੇ ਮੁਫਤ ਮੁੱਢਲੀ ਸਿੱਖਿਆ, ਮੁਫਤ ਮੈਡੀਕਲ ਸਹੂਲਤਾਂ ਲੋਕਾਂ ਨੂੰ ਦਿੱਤੀਆਂ। ਹਰ ਘਰ ਬਿਜਲੀ ਅਤੇ ਗਰੀਬਾਂ ਨੂੰ ਘਰ ਵੀ ਬਣਵਾ ਕੇ ਗਦਾਫ਼ੀ ਨੇ ਦਿੱਤੇ ਤੇ ਖਾਣ ਪੀਣ ਦੀਆਂ ਚੀਜ਼ਾਂ ਵੀ ਬਹੁਤ ਘੱਟ ਰੇਟਾਂ ਉੱਤੇ ਲੋਕਾਂ ਨੂੰ ਮੁਹੱਈਆ ਕਰਵਾਈਆਂ। ਗਦਾਫ਼ੀ ਨੇ ਕੁਝ ਸਾਲਾਂ ਵਿੱਚ ਹੀ ਦੇਸ਼ ਦੀ ਨੁਹਾਰ ਬਦਲ ਕੇ ਰੱਖ ਦਿੱਤੀ। ਪਹਿਲਾਂ ਲੀਬੀਆ ਵਿੱਚ ਸੌ ਵਿੱਚੋਂ ਪੱਚੀ ਲੋਕ ਹੀ ਪੜ੍ਹੇ ਲਿਖੇ ਹੁੰਦੇ ਸਨ। ਗਦਾਫ਼ੀ ਇਸ ਨੂੰ ਅਠਾਸੀ ਤੱਕ ਲੈ ਗਿਆ। ਗਦਾਫ਼ੀ ਨੇ ਦੂਜਾ ਸਭ ਤੋਂ ਵੱਡਾ ਕੰਮ ਇਹ ਕੀਤਾ ਕਿ ਗਦਾਫ਼ੀ ਨੇ ਇੱਕ ਅੰਡਰਗਰਾਊਂਡ ਪਾਣੀ ਲੱਭ ਕੇ।
ਅਠਾਈ ਸੌ ਵੀਹ ਕਿਲੋਮੀਟਰ ਲੰਬੀ ਇੱਕ ਅੰਡਰਗਰਾਊਂਡ ਨਦੀ ਬਣਵਾ ਦਿੱਤੀ ਸੀ, ਜੋ ਕਿ ਮਾਰੂਥਲਾਂ ਵਿੱਚ ਵੀ ਪਾਣੀ ਮੁਹੱਈਆ ਕਰਵਾਉਂਦੀ ਸੀ। ਇਸ ਤੋਂ ਗੱਦਾਫ਼ੀ ਦਾ ਬਹੁਤ ਪੈਸਾ ਖਰਚ ਹੋਇਆ ਸੀ। ਇਸ ਪਾਣੀ ਨਾਲ ਸੱਤ ਮਿਲੀਅਨ ਲੋਕਾਂ ਲਈ ਪੀਣ ਦਾ ਪਾਣੀ ਮਿਲਿਆ ਤੇ ਸੱਤਰ ਪਰਸੈਂਟ ਪਾਣੀ ਖੇਤੀ ਲਈ ਵੀ ਵਰਤਿਆ ਜਾਣ ਲੱਗਾ। ਪਰ ਦੁੱਖ ਦੀ ਗੱਲ ਇਹ ਹੈ ਕਿ ਦੋ ਹਜ਼ਾਰ ਗਿਆਰਾਂ ਹਮਲਿਆਂ ਦੌਰਾਨ ਇਹ ਪ੍ਰੋਜੈਕਟ ਨੁਕਸਾਨਿਆ ਗਿਆ। ਗੱਦਾਫ਼ੀ ਚਾਹੁੰਦਾ ਸੀ ਕਿ ਸਾਰੇ ਮੁਸਲਮਾਨ ਦੇਸ਼ ਮਿਲ ਕੇ ਇੱਕ ਗਰੁੱਪ ਬਣਾਉਣ ਅਤੇ ਸਾਰੇ ਅਫਰੀਕਾ ਵਿੱਚ ਇੱਕ ਹੀ ਕਰੰਸੀ ਚੱਲੇ, ਪਰ ਉਹ ਇਹ ਕਰਨ ਵਿੱਚ ਕਾਮਯਾਬ ਨਹੀਂ ਹੋ ਸਕਿਆ। ਹੁਣ ਗੱਲ ਕਰਦੇ ਹਾਂ ਗਦਾਫ਼ੀ ਦੇ ਚੋਟੀ 'ਤੇ ਤੰਬੂ ਲਾਉਣ ਬਾਰੇ ਕਿ ਗਦਾਫ਼ੀ ਚੋਟੀ 'ਤੇ ਤੰਬੂ ਕਿਉਂ ਲਾਉਂਦਾ ਸੀ। ਇਸ 'ਤੇ ਇੱਕ ਗੀਤ ਵੀ ਦਿਲਜੀਤ ਦੋਸਾਂਝ ਜੀ ਨੇ ਗਾਇਆ ਹੋਇਆ ਕਿ ਤੰਬੂ ਲਾਉਂਦਾ ਚੋਟੀ 'ਤੇ, ਬਾਡੀਗਾਰਡ ਸੀ ਰੱਖਦਾ ਕੁੜੀਆਂ। ਉਹ ਬਾਡੀਗਾਰਡ ਕੁੜੀਆਂ ਕਿਉਂ ਰੱਖਦਾ ਸੀ, ਤੰਬੂ ਕਿਉਂ ਚੋਟੀ 'ਤੇ ਲਾਉਂਦਾ ਸੀ, ਹੁਣ ਇਹਦੇ ਬਾਰੇ ਗੱਲਬਾਤ ਗੱਲਬਾਤ ਕਰਦੇ ਹਾਂ ਜੀ। ਇੱਕ ਵਾਰੀ ਗਦਾਫ਼ੀ ਜਦੋਂ ਅਮਰੀਕਾ ਦੇ ਰਾਸ਼ਟਰਪਤੀ ਨੂੰ ਮਿਲਣ ਗਿਆ ਤਾਂ ਉਸਨੇ ਆਪਣਾ ਤੰਬੂ ਵਾਈਟ ਹਾਊਸ ਦੇ ਬਾਹਰ ਹੀ ਗੱਡ ਲਿਆ ਸੀ। ਗਦਾਫ਼ੀ ਦੇ ਤੰਬੂ ਲਾਉਣ ਪਿੱਛੇ ਦੋ ਕਾਰਨ ਸਾਂਭਰ ਸਾਹਮਣੇ ਆਉਂਦੇ ਹਨ। ਇੱਕ ਤਾਂ ਇਹ ਕਿ ਕੁਝ ਲੋਕਾਂ ਦਾ ਕਹਿਣਾ ਹੈ ਗੱਦਾਫ਼ੀ ਜਦੋਂ ਗੱਦੀ 'ਤੇ ਬੈਠਾ ਸੀ ਤਾਂ ਉਸਨੇ ਸਹੁੰ ਖਾਧੀ ਸੀ ਵੀ ਜਿੰਨਾ ਚਿਰ ਉਸਦੇ ਰਾਜ ਵਿੱਚ ਹਰ ਇੱਕ ਨਾਗਰਿਕ ਕੋਲ ਆਪਣਾ ਘਰ ਨਹੀਂ ਹੋਵੇਗਾ, ਉਦੋਂ ਤੱਕ ਉਹ ਵੀ ਤੰਬੂ ਵਿੱਚ ਹੀ ਰਹੂਗਾ। ਦੂਜਾ ਪੱਖ ਇਹ ਹੈ ਇਹ ਸੀ ਕਿ ਗਦਾਫ਼ੀ ਦਾ ਜੋ ਪਿਛੋਕੜ ਸੀ, ਉਹ ਤੰਬੂਆਂ ਵਿੱਚ ਰਹਿੰਦੇ ਸੀ, ਇਸ ਕਰਕੇ ਉਹ ਆਪਣਾ ਪਿਛੋਕੜ ਨਹੀਂ ਭੁੱਲਿਆ। ਆਪਣੇ ਕਲਚਰ ਨਾਲ ਜੁੜਿਆ ਹੋਣ ਕਰਕੇ ਗਦਾਫ਼ੀ ਤੰਬੂਆਂ ਵਿੱਚ ਰਹਿੰਦਾ ਸੀ। ਗਦਾਫ਼ੀ ਦੇ ਕੁੜੀਆਂ ਨੂੰ ਬਾਡੀਗਾਰਡ ਰੱਖਣ ਵਿੱਚ ਵੀ ਦੋ ਕਾਰਨ ਸਾਹਮਣੇ ਆਉਂਦੇ ਹਨ। ਇੱਕ ਤਾਂ ਇਹ ਕਿ ਗਦਾਫ਼ੀ ਦਿਖਾਉਣਾ ਚਾਹੁੰਦਾ ਸੀ ਕਿ ਉਸਦੇ ਰਾਜ ਵਿੱਚ ਮਰਦ ਅਤੇ ਔਰਤ ਬਰਾਬਰ ਹਨ। ਦੂਜਾ ਕਾਰਨ ਇਹ ਸੀ ਕਿ ਕੁਝ ਲੋਕ ਇਸ ਨੂੰ ਗਦਾਫ਼ੀ ਦੀ ਅਯਾਸ਼ੀ ਵੀ ਮੰਨਦੇ ਸਨ। ਗਦਾਫ਼ੀ ਹਰ ਸਮੇਂ ਸਿਕਿਉਰਿਟੀ ਨਾਲ ਘਿਰਿਆ ਰਹਿੰਦਾ ਸੀ। ਉਹ ਜਦੋਂ ਘਰੋਂ ਨਿਕਲਦਾ ਸੀ ਤਾਂ ਇੱਕੋ ਨੰਬਰ ਦੀਆਂ ਕਾਰਾਂ ਦੇ ਦੋ ਕਾਫਲੇ ਅਲੱਗ-ਅਲੱਗ ਦਿਸ਼ਾ ਵਿੱਚ ਨਿਕਲਦੇ ਸਨ। ਗਦਾਫ਼ੀ ਨੇ ਬਿਆਲੀ ਸਾਲ ਲੀਬੀਆ 'ਤੇ ਰਾਜ ਕੀਤਾ। ਜਿੱਥੇ ਗਦਾਫ਼ੀ ਨੇ ਆਪਣੇ ਦੇਸ਼ ਦੇ ਲੋਕਾਂ ਲਈ ਬਹੁਤ ਸਾਰੇ ਪ੍ਰੋਜੈਕਟਾਂ 'ਤੇ ਕੰਮ ਕੀਤਾ, ਉੱਥੇ ਕੁਝ ਲੋਕ ਗਦਾਫ਼ੀ ਤੋਂ ਨਾਰਾਜ਼ ਵੀ ਸਨ, ਕਿਉਂਕਿ ਗਦਾਫ਼ੀ ਨੇ ਦੂਜੀਆਂ ਪਾਰਟੀਆਂ 'ਤੇ ਬੈਨ ਹੀ ਲਗਾ ਦਿੱਤਾ ਸੀ ਅਤੇ ਅਖਬਾਰਾਂ ਵੀ ਬੰਦ ਕਰਵਾ ਦਿੱਤੀਆਂ ਸੀ ਅਤੇ ਲੋਕਾਂ ਦੀਆਂ ਗਲਤੀਆਂ ਲਈ ਕਾਨੂੰਨ ਵੀ ਬਹੁਤ ਸਖਤ ਬਣਵਾ ਦਿੱਤੇ ਸੀ। ਫਿਰ ਵੀ ਗਦਾਫ਼ੀ ਨੂੰ ਚਾਹੁਣ ਵਾਲੇ ਲੋਕ ਬਹੁਤ ਖੁਸ਼ ਸਨ। ਅਮਰੀਕਾ ਅਤੇ ਤੇਲ ਵਪਾਰ ਦੀਆਂ ਕੰਪਨੀਆਂ ਗਦਾਫ਼ੀ ਤੋਂ ਬਹੁਤ ਤੰਗ ਸਨ। ਉਹ ਕਿਸੇ ਨਾ ਕਿਸੇ ਤਰੀਕੇ ਨਾਲ ਗਦਾਫ਼ੀ ਨੂੰ ਰਸਤੇ ਤੋਂ ਹਟਾਉਣਾ ਚਾਹੁੰਦੇ ਸਨ।
ਅੰਤ ਉਹ ਟਾਈਮ ਵੀ ਆ ਗਿਆ ਜਦੋਂ ਅਮਰੀਕਾ ਨੇ ਲੀਬੀਆ ਦੇ ਲੋਕ ਹੀ ਗਦਾਫ਼ੀ ਦੇ ਉਲਟ ਕਰ ਦਿੱਤੇ। ਅੰਦਰੂਨੀ ਬਗਾਵਤਾਂ ਦੀ ਮਾਰ ਝੱਲ ਰਹੇ ਲੀਬੀਆ ਉੱਤੇ ਨਾਟੋ ਨੇ ਵੀ ਇਹ ਕਹਿ ਕੇ ਹਮਲਾ ਕਰ ਦਿੱਤਾ ਕਿ ਗਦਾਫ਼ੀ ਇਨਸਾਨਾਂ ਤੋਂ ਉਹਨਾਂ ਦੇ ਅਧਿਕਾਰ ਖੋਹ ਰਿਹਾ ਹੈ। ਅੰਤ ਵੀਹ ਅਕਤੂਬਰ ਦੋ ਹਜ਼ਾਰ ਗਿਆਰਾਂ ਨੂੰ ਗਦਾਫ਼ੀ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਅਤੇ ਅਮਰੀਕਾ ਨੇ ਲੀਬੀਆ ਦਾ ਕੱਚਾ ਤੇਲ ਅਤੇ ਸੋਨਾ ਆਪਣੇ ਕਬਜ਼ੇ ਵਿੱਚ ਕਰ ਲਿਆ। ਹੁਣ ਲੀਬੀਆ ਵਿੱਚ ਦੋ ਸਰਕਾਰਾਂ ਆਪਸ ਵਿੱਚ ਹੀ ਲੜਦੀਆਂ ਰਹਿੰਦੀਆਂ ਹਨ ਅਤੇ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ ਹੈ। ਅੱਜ ਲੀਬੀਆ ਦੇ ਲੋਕ ਗਦਾਫ਼ੀ ਨੂੰ ਬਹੁਤ ਯਾਦ ਕਰਦੇ ਹਨ, ਕਿਉਂਕਿ ਉਸ ਦੇ ਰਾਜ ਵਿੱਚ ਹਰ ਕੋਈ ਖੁਸ਼ ਸੀ। ਹਾਂਜੀ, ਇਹ ਸੀ ਜੀ ਗਦਾਫ਼ੀ ਦੀ ਬਾਇਓਗ੍ਰਾਫੀ, ਗਦਾਫ਼ੀ ਬਾਰੇ ਜਾਣਕਾਰੀ, ਕਿਵੇਂ ਉਸਨੇ ਆਪਣੇ ਦੇਸ਼ਾਂ ਆਪਣੇ ਦੇਸ਼ ਦੇ ਲੋਕਾਂ ਲਈ ਕੀ ਕੁਛ ਕੀਤਾ ਅਤੇ ਅਮਰੀਕਾ ਨਾਲ ਵੀ ਲੋਹਾ ਲਿਆ। ਬਿਆਲੀ ਸਾਲ ਉਸਨੇ ਲੀਬੀਆ 'ਤੇ ਰਾਜ ਕੀਤਾ ਅਤੇ ਲੋਕ ਉਹਦੇ ਰਾਜ ਵਿੱਚ ਬਹੁਤ ਖੁਸ਼ ਸਨ, ਪਰ ਅੰਦਰੂਨੀ ਬਗਾਵਤਾਂ ਜਦੋਂ ਹੋ ਜਾਣ, ਅਮਰੀਕਾ ਦੇਸ਼ ਵੀ ਚਲਾਕ ਕਹਿ ਲਓ, ਕੁਛ ਕਹਿ ਲਓ, ਉਸਨੇ ਦੇਖਿਆ ਵੀ ਐਵੇਂ ਤਾਂ ਇਹ ਲੋਟ ਨਹੀਂ ਆਉਂਦਾ ਅਤੇ ਅੰਦਰੂਨੀ ਬਗਾਵਤਾਂ ਕਰਵਾ ਦਿੱਤੀਆਂ ਅਤੇ ਅੰਦਰੂਨੀ ਬਗਾਵਤਾਂ ਕਰਵਾ ਕੇ ਗਦਾਫ਼ੀ ਨੂੰ ਮਾਰ ਦਿੱਤਾ। ਅਸੀਂ ਸਾਡੇ ਚੈਨਲ 'ਤੇ ਹੋਰ ਵੀ ਮਹਾਨ ਹਸਤੀਆਂ ਦੀ ਬਾਇਓਗ੍ਰਾਫੀ ਲੈ ਕੇ ਆਉਂਦੇ ਰਹਿੰਦੇ ਹਾਂ, ਤਾਂ ਹੋਰ ਮਹਾਨ ਹਸਤੀਆਂ ਬਾਰੇ ਜਾਣਨ ਲਈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਾਂ ਫੋਲੋ ਜ਼ਰੂਰ ਕਰੋ ਜੀ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਜੀ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।